ਉੱਥੇ ਚਾੜਿਆ ਦੀ ਤੁਸੀਂ ਅੱਗ ਚਾੜੀ ਆ।
ਹਾਂ। ਹਾਂ।
ਮੈਂ ਕਿਹਾ ਹੋਰ ਬੱਗ ਹੋ ਗਏ ਵੀ ਤਾਂ ਮੈਂ ਆਪਣੇ ਨਾਲ ਹੀ ਫਿਰਦਾ ਹੁੰਦਾ।
ਹਾਂ, ਵੀ ਉਹਦਾ ਮਗਰ ਹੀ ਤੁਰਿਆ ਫਿਰਦਾ।
ਕਹਿੰਦਾ ਬਾਈ ਇੱਕ ਬੰਦਾ ਬੋਲ ਪਿਆ, ਕਹਿੰਦਾ ਯਾਰ ਗਾਹਾਂ ਨਾਲ ਗੱਲ ਕਰੀ। ਕਹਿੰਦਾ ਨਾ ਮੈਂ ਤਾਂ ਕਰੂੰ ਪਿੰਡ, ਕਹਿੰਦਾ ਮੈਂ ਕਿਹਾ ਵੀ ਤੁਸੀਂ ਠੱਠ ਕਰਿਆ ਲੋਕਾਂ ਨੂੰ, ਗੁੱਗਾ ਹੈਰਾਨ ਕਰ ਦੋਗੇ।
ਹਾਂ। ਹਾਂ।
ਲੋਕ ਖੂਹ ਨਹੀਂ ਜੋੜਦੇ ਪਾਇਆ, ਲੋਕਾਂ ਦੀਆਂ ਫਸਲਾਂ ਖਰਾਬ ਹੁੰਦੀਆਂ ਨੇ।
ਹੂੰ।
ਉਹ ਕਹਿੰਦੇ ਯਾਰ ਬੇਨਤੀ ਆ ਤੇਰੇ ਮੂਹਰੇ ਇੱਕ ਹੱਥ ਬੰਨ੍ਹ ਕੇ
ਹੂੰ।
ਵੀ ਤੂੰ ਇੱਥੇ ਹੀ ਗੱਲ ਨੂੰ ਅੱਜ ਦੱਬ ਦੇ, ਤੂੰ ਦੱਸ ਕੀ ਚਾਹੁੰਦਾ।
ਹਾਂ।
ਮੈਂ ਭਾਈ ਉਹਨੂੰ ਬੁੜੇ ਨੂੰ ਬੜਿਆ ਲਿਆ ਪੂਰਾ।
ਹੂੰ।
ਨੱਬੇ ਤੇ ਕਰ ਲਿਆ।
ਹੂੰ।
ਮੈਂ ਬਾਬਾ
ਨੱਬੇ ਤੇ ਕਿਵੇਂ ਹੁੰਦਾ ਹੁੰਦਾ?
ਨੱਬੇ ਦੇ ਮਤਲਬ ਬੰਦੇ ਨੂੰ ਐ ਹੋ ਜੇ ਵੀ ਇਹ ਮੇਰਾ ਹੀ ਹੈ।
ਮੇਰੇ ਹੀ ਹੈ, ਠੀਕ ਹੈ।
ਵੀ ਮੈਂ ਇਹਦਾ ਹੀ ਆ ਬਸ, ਇਹ ਮੇਰੇ ਜੋਗਾ ਹੀ ਆ।
ਵਾਹ, ਠੀਕ ਹੈ।
ਵੀ ਮੇਰਾ ਧੀ ਪੁੱਤ ਇੱਕ ਦੂਜੇ ਦੇ ਅੰਦਰ ਵੜਨ ਹੋ ਜਾਂਦਾ।
ਠੀਕ ਹੈ, ਉਹਨੂੰ ਨੱਬੇ ਤੇ ਕਰਨਾ ਗਾ।
ਹਾਂ, ਉਹਨੂੰ ਬਈ ਜਦੋਂ ਨੱਬੇ ਦੇ ਕਰ ਲਿਆ ਮੈਂ।
ਹੂੰ।
ਮੈਂ ਕਿਹਾ ਬਾਬਾ ਗੱਲ ਹੈ ਇੱਕ ਤੈਨੂੰ ਅੱਜ ਪੁੱਛਣੀ ਆ ਮੈਂ।
ਹੂੰ।
ਵੀ ਤੈਨੂੰ ਮੈਂ ਉਹਦੇ ਦਾਦੇ ਵਾਂਗੂ ਹੀ ਸਮਝਦਾ। ਕਹਿੰਦਾ ਪੁੱਤਰਾ ਪੋਤਾ ਹੀ ਆ ਤੂੰ ਮੇਰਾ, ਤਾਂ ਕੀ ਆ।
ਹੂੰ।
ਮੈਂ ਭੂਤਾਂ ਬਾਰੇ ਤੈਨੂੰ ਮੈਂ ਪੁੱਛਣਾ ਵੀ ਹੈ ਭੂਤ ਪ੍ਰੇਤ ਵੀ ਦੇਖਿਆ ਮੈਂ ਤਾਂ ਹੈ ਨਹੀਂ।
ਹਾਂ।
ਵੀ ਆਪਣੀ ਮੋਟਰ ਕਾਹ ਸੀ ਇੱਕ ਨਾਲੇ ਤੇ ਆ।
ਹੂੰ।
ਵੀ ਦੇਖਿਆ ਨਹੀਂ ਵੀ ਭਈਆ ਮੈਂ ਸਾਡੇ ਵਾਲਾ ਕਹੀ ਜਾਂਦਾ ਵੀ ਭਾਨੂੰ ਨੱਚਦੀ ਆਉਂਦੀ ਐ, ਉੜ ਮੰਗਦੀ ਐ ਮੇਰੇ ਤੋਂ।
ਹਾਂ।
ਉਹ ਕਹਿੰਦਾ ਗਾਹਾਂ ਤਾਂ ਨਹੀਂ ਗੱਲ ਕਰਦਾ।
ਹੂੰ।
ਹੁਣ ਲੋਕਾਂ ਤੋਂ ਵੀ ਡਰਦੇ ਸੀ ਉਹ, ਫੜ ਨਾ ਲਵੇ।
ਵੀ ਕੋਈ ਫੜ ਨਾ ਲਵੇ, ਦੇਖ ਨਾ ਲਵੇ।
ਉਹ ਤਾਂ ਪੁਲਿਸ ਦਾ ਵੀ ਡਰ ਸੀ ਤੇ ਲੋਕਾਂ ਦਾ ਜਨਤਾ ਦਾ ਵੀ ਡਰ ਸੀ।
ਠੀਕ ਹੈ।
ਉਹਨਾਂ ਨੇ ਕੀ ਸਕੀਮ ਬਣਾਈ ਵੀਰੇ ਵੀ ਆਪਾਂ ਪਿੰਡ 'ਚ ਦਹਿਸ਼ਤ ਪਾ ਦਿੰਦੇ ਆ ਵੀ ਭੂਤਾਂ ਨੱਚਦੀਆਂ ਨੇ ਮਿੱਤਰੋ।
ਹੂੰ। ਫਲਾਨੇ ਥਾਂ ਤੇ।
ਹਾਂ, ਜਿਵੇਂ ਹੁਣ ਆਪਣੇ ਮਤਲਬ ਏਰੀਏ ਨੇ ਪਿੰਡ ਦੇ, ਮਤਲਬ ਆਪਾਂ ਵੱਜਦੇ ਨੇ ਸਾਰੇ ਪਿੰਡਾਂ 'ਚ ਵੱਜਦਾ, ਜਿੱਦਾਂ ਮਨਾਲ ਹੋ ਗਿਆ, ਮਣੇ ਵਾਲਾ ਵੱਜਦਾ, ਹੁਣ ਉਦੋਂ ਗਾਹਾਂ ਕੁਰਖ ਵੱਜਦਾ ਭੁੱਗੀ ਵਾਲੀ ਦਾ, ਆਪਣੇ ਮਤਲਬ ਕਹਿ ਦਿੰਦੇ ਆ ਆਪਾਂ ਡੈਡ ਵੀ ਕਹਿ ਦਿੰਦੇ ਆ।
ਅੱਛਾ। ਠੀਕ ਹੈ। ਠੀਕ ਹੈ। ਡੈਡ, ਠੀਕ ਹੈ।
ਉਦੋਂ ਗਾਹਾਂ ਰੀਤੂ ਵਾਲਾ ਮੋੜ ਆ ਗਿਆ, ਨਾਲਾ ਦਾ ਬਾਅਦ ਚ ਨਿਕਲੇ, ਪੁਰਾਣੀਆਂ ਗੱਲਾਂ ਨੇ ਇਹ।
ਠੀਕ ਹੈ।
ਆਪਣਾ ਆ ਗਿਆ ਕੀਲੇ ਵਾਲਾ ਜੰਡ ਆ ਗਿਆ।
ਠੀਕ ਹੈ।
ਉਹਨਾਂ ਨੇ ਕੀ ਕਰਨਾ,
ਹੂੰ।
ਉਧਰੋਂ ਤੁਰ ਪੈਣਾ ਮਿੱਠਾ ਵਾਲੇ ਵੱਲੋਂ, ਗਿੱਧਾ ਪਾਉਣ ਲੱਗ ਜਾਣਾ।
ਠੀਕ ਆ। ਠੀਕ ਆ।
ਪੰਜ ਛੇ ਮੁੰਡਿਆਂ ਦੀ ਟੋਲੀ ਸੀ ਕਹਿੰਦੇ।
ਠੀਕ ਆ।
ਮੈਂ ਭੈਣ ਦੀ ਲਾ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਚੈਨਲ Gogi Tibbe Wala ਤੇ। ਅਸੀਂ ਅਕਸਰ ਗੱਲਾਂ ਕਰਦੇ ਹੁੰਦੇ ਹਾਂ ਤੁਹਾਡੇ ਨਾਲ ਸਾਡੇ ਜੰਗਵੀਰ ਦੀਆਂ, ਜੰਗਵੀਰ ਦੇ ਵਿਚਾਰ ਹੁੰਦੇ ਨੇ, ਉਹਨਾਂ ਕੋਲੇ ਬਹੁਤ ਸੋਹਣੀਆਂ ਗੱਲਾਂ ਨੇ, ਕੰਮ ਦੀਆਂ ਗੱਲਾਂ ਨੇ ਤੇ ਬੜਾ ਕੁਝ ਚੇਤੇ ਹੈ ਵੀਰ ਦੇ ਕੋਲ। ਸੋ ਅੱਜ ਫੇਰ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਪੁਰਾਣੇ ਵੇਲਿਆਂ ਦੀ, ਜਦੋਂ ਕਹਿੰਦੇ ਹੁੰਦੇ ਸੀ ਭੂਤਾਂ ਪ੍ਰੇਤਾਂ ਦਾ ਸਮਾਂ ਹੁੰਦਾ ਸੀ ਤੇ ਉਦੋਂ ਸਿੱਟਾਂ ਚਾੜ੍ਹਦੇ ਹੁੰਦੇ ਸੀ ਲੋਕ। ਉਹ ਸਮੇਂ ਦੇ ਵਿੱਚ ਕੀ ਕੀ ਹੁੰਦਾ ਸੀਗਾ, ਉਹ ਜੰਗਵੀਰ ਨਾਲ ਅੱਜ ਆਪਾਂ ਕਰਾਂਗੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਜੰਗ ਵੀਰੇ, ਜਿਹੜੀ ਪੁਰਾਣੇ ਸਮਿਆਂ ਦੀ ਗੱਲ ਹੈ, ਜਦੋਂ ਲੋਕ ਕਹਿੰਦੇ ਹੁੰਦੇ ਸੀ ਵੀ ਭੂਤਾਂ ਨੱਚਦੀਆਂ ਨੇ ਜਾਂ ਸੈੱਟ ਚੜ੍ਹ ਕੇ ਇੱਧਰ ਨੂੰ ਬਾਗੀ, ਉਹ ਅਸਲ ਦੇ ਵਿੱਚ ਭੂਤ ਪ੍ਰੇਤ ਹੁੰਦੇ ਸੀ ਜਾਂ ਉਹ ਇੱਕ ਬਣਾਈਆਂ ਹੋਈਆਂ ਚੀਜ਼ਾਂ ਸੀ?
ਹਾਂਜੀ, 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 ਉਹ ਅਸਲ ਕਹਾਣੀ ਤਾਂ ਇਹ ਸੀ ਵੀਰੇ, ਚਲੋ ਆਪਾਂ ਕਹਿ ਦਿੰਦੇ ਹਾਂ ਹੁਣ ਵੀ ਅੱਗੇ ਵੀ, ਜਿਹੜੇ ਮਤਲਬ ਅੱਜ ਦੇ ਨੌਜਵਾਨ ਨੇ, ਮਤਲਬ ਚੁਸਤ ਇੰਟੈਲੀਜੈਂਟ ਸਾਰੇ ਕਿਸਮ ਦੇ ਬੱਚੇ ਹੁੰਦੇ ਨੇ, ਨੌਜਵਾਨ ਵੀ, ਬੱਚੇ ਵੀ ਲਾ ਲਓ ਜਾਂ ਬਜ਼ੁਰਗ ਵੀ।
ਹੂੰ। ਹੂੰ। ਠੀਕ ਹੈ। ਹਾਂ।
ਉਹ ਸਮੇਂ ਦੇ ਉਹ ਨੌਜਵਾਨ ਸੀ ਜਿਹੜੇ ਇੰਟੈਲੀਜੈਂਟ ਸੀ, ਮਤਲਬ ਚੁਸਤ ਸੀ ਪੂਰੇ, ਆਪਦੇ ਆਪ ਨੂੰ ਕਹਾਉਂਦੇ ਸੀ, ਤੇਜ਼ ਤਰਾਰ ਸੀਗੇ ਪੂਰੇ।
ਹੂੰ। ਤੇਜ਼ ਤਰਾਰ। ਹੂੰ।
ਚਲੋ ਉਹਨਾਂ ਦਾ ਕੰਮ ਕੀ ਸੀ ਵੀ ਮਾੜਾ ਮੋਟਾ ਯਾਰ ਕੰਮ ਬੜਾ ਹੁੰਦਾ ਅੱਗੇ, ਨਜਾਇਜ਼ ਹੱਥੀਂ ਕੰਮ ਸੀ।
ਠੀਕ ਹੈ।
ਮਾੜਾ ਮੋਟਾ ਦਾਰੂ ਪਹਿਲਾਂ ਕੱਢਣਾ ਹੁੰਦਾ ਸੀ।
ਠੀਕ ਹੈ।
ਦਾਰੂ ਮਤਲਬ ਪੈਸਾ ਹੈ ਨਹੀਂ ਸੀ ਲੋਕਾਂ ਕੋਲੇ, ਜਨਤਾ ਕੋਲੇ ਮੁੱਲ ਲੈਣ ਨੂੰ ਹੈ ਨਹੀਂ ਸੀ, ਪਾਵਰ ਗੁੜ ਘਰੇ ਆਮ ਹੁੰਦਾ ਹਰ ਦੇ।
ਠੀਕ ਆ।
ਲੱਕੜਾਂ ਹੁੰਦੀ ਵਾ ਬਣਾ ਲੈਂਦੇ ਸੀਗੇ।
ਠੀਕ ਹੈ।
ਉਹ ਬਈ ਜਦੋਂ ਬਣਾ ਸਾਹਿਬ ਬਣਾਉਂਦੇ ਸੀਗੇ।
ਠੀਕ ਹੈ।
ਹੁਣ ਲੋਕਾਂ ਤੋਂ ਵੀ ਡਰਦੇ ਸੀ ਉਹ, ਫੜ ਨਾ ਲਵੇ।
ਵੀ ਕੋਈ ਫੜ ਨਾ ਲਵੇ, ਦੇਖ ਨਾ ਲਵੇ।
ਉਦੋਂ ਪੁਲਿਸ ਦਾ ਵੀ ਡਰ ਸੀ ਤੇ ਲੋਕਾਂ ਦਾ ਜਨਤਾ ਦਾ ਵੀ ਡਰ ਸੀ।
ਠੀਕ ਹੈ।
ਉਹਨਾਂ ਨੇ ਕੀ ਸਕੀਮ ਬਣਾਈ ਵੀਰੇ?
ਹੂੰ।
ਵੀ ਆਪਾਂ ਪਿੰਡ 'ਚ ਦਹਿਸ਼ਤ ਪਾ ਦਿੰਦੇ ਆ ਵੀ ਭੂਤਾਂ ਨੱਚਦੀਆਂ ਨੇ ਮਿੱਤਰੋ ਹਾਂ।
ਫਲਾਨੇ ਥਾਂ ਤੇ। ਅੱਛਾ।
ਜਿਵੇਂ ਹੁਣ ਆਪਣੇ ਮਤਲਬ ਏਰੀਏ ਨੇ ਪਿੰਡ ਦੇ, ਮਤਲਬ ਆਪਾਂ ਵੱਜਦੇ ਨੇ ਸਾਰੇ ਪਿੰਡਾਂ 'ਚ ਵੱਜਦਾ।
ਠੀਕ ਹੈ।
ਇੱਧਰ ਤਾਂ ਮਨਾਲ ਹੋ ਗਿਆ, ਮਣੇ ਵਾਲਾ ਵੱਜਦਾ।
ਠੀਕ ਹੈ।
ਹੁਣ ਉਦੋਂ ਗਾਹਾਂ ਕੁਰਖ ਵੱਜਦਾ ਭੁੱਗੀ ਵਾਲੀ ਦਾ, ਆਪਣੇ ਮਤਲਬ ਕਹਿੰਦੇ ਨੇ ਆਪਾਂ ਦੈੜ ਵੀ ਕਹਿੰਦੇ ਨੇ।
ਡੈਡ ਠੀਕ ਹੈ।
ਉਦੋਂ ਗਾਹਾਂ ਰੀਤੂ ਵਾਲਾ ਮੋੜ ਆ ਗਿਆ, ਨਾਲਾ ਦਾ ਬਾਅਦ ਚ ਨਿਕਲੇ, ਪੁਰਾਣੀਆਂ ਗੱਲਾਂ ਨੇ ਇਹ।
ਠੀਕ ਹੈ।
ਆਪਣਾ ਆ ਗਿਆ ਕੀਲੇ ਵਾਲਾ ਜੰਡ ਆ ਗਿਆ।
ਠੀਕ ਹੈ।
ਉਹਨਾਂ ਨੇ ਕੀ ਕਰਨਾ,
ਹੂੰ।
ਉਧਰੋਂ ਤੁਰ ਪੈਣਾ ਮਿੱਠਾ ਵਾਲੇ ਵੱਲੋਂ।
ਠੀਕ ਆ।
ਗਿੱਧਾ ਪਾਉਣ ਲੱਗ ਜਾਣਾ।
ਠੀਕ ਆ।
ਪੰਜ ਛੇ ਮੁੰਡਿਆਂ ਦੀ ਟੋਲੀ ਸੀ ਕਹਿੰਦੇ।
ਠੀਕ ਹੈ।
ਤੇ ਪੈਰਾਸ਼ੂਟ ਬਣਾ ਲੈਣਾ।
ਠੀਕ ਆ।
ਪੂਰੇ ਇੰਟੈਲੀਜੈਂਟ ਬੰਦੇ ਸੀ ਉਹ।
ਠੀਕ ਹੈ।
ਪੈਰਾਸ਼ੂਟ ਬਣਾ ਕੇ ਚਾੜ੍ਹ ਦੇਣਾ ਅੱਗ ਲਾ ਕੇ ਪੂਰਾ ਉੱਚਾ।
ਠੀਕ ਆ।
ਤੇ ਉਦੋਂ ਬਾਅਦ ਆਪ ਗਿੱਧਾ ਪਾਉਣ ਲੱਗ ਜਾਣਾ, ਨੱਚਣ ਲੱਗ ਜਾਣਾ।
ਠੀਕ ਹੈ।
ਦਸ ਮਿੰਟ ਉੱਥੇ ਦੈੜ ਤੇ ਲਾਤੇ, ਵੀਹ ਮਿੰਟ ਕਿਤੇ ਲਾਤੇ, ਕਦੇ ਕਿਤੇ ਲਾਤੇ, ਐਂ ਤੁਰੇ ਜਾਂਦੇ ਸੀ ਮਤਲਬ ਟਿੱਕੀ ਰਾਤ ਦੇ ਵਿੱਚ।
ਠੀਕ ਹੈ। ਜਦੋਂ ਲੋਕਾਂ ਨੂੰ ਸੁਣਦਾ ਸੀ ਸਾਰਾ ਆਵਾਜ਼।
ਹਾਂ, ਪਿੰਡ ਉਦੋਂ ਕਿਉਂਕਿ ਸ਼ੋਰ ਸ਼ਰਾਬਾ ਹੈ ਨਹੀਂ ਸੀ, ਪ੍ਰਦੂਸ਼ਣ, ਵਾਤਾਵਰਨ ਪ੍ਰਦੂਸ਼ਣ ਸਾਫ਼ ਸੀਗਾ।
ਠੀਕ ਹੈ। ਠੀਕ ਹੈ।
ਟਿੱਕੀ ਰਾਤ ਨੂੰ ਪਿੰਡ 'ਚ ਸੁਣਦਾ ਸੀ।
ਹੂੰ।
ਤੇ ਆਪ ਹੀ ਲੜਕੇ ਸਾਝਰੇ ਜਾ ਕੇ
ਠੀਕ ਹੈ।
ਰੌਲਾ ਪਾ ਦੇਣਾ ਪਿੰਡ।
ਰਾਤਾਂ ਭਾਈ ਫਸ ਗਏ ਸੀ ਕਿਸੇ ਉੱਤੇ।
ਵੀ ਭੂਤਾਂ ਆ ਗਈਆਂ ਸੀ ਮਿੱਤਰੋ, ਰਾਤ ਦੇਖਿਆ ਨਹੀਂ ਨੱਚਦੀਆਂ, ਛਿੱਟਾਂ ਚਾੜੀਆਂ ਨੇ। ਫਿਰ ਉਧਰੋਂ ਨਾ ਚਾੜੀ ਆ ਗਈ ਛਿੱਟ ਆਪਣੇ ਮਿੱਠਾ ਵਾਲ ਬੰਨਿਓ ਬਾਬੇ ਦੇ ਕੀ ਜਲਿਆਣੇ ਵਾਲਿਆਂ ਦੇ ਉਹਨਿਓ।
ਹਾਂ।
ਇੱਧਰ ਗਈ ਆ ਕੀਲੇ ਵਾਲੇ।
ਅੱਛਾ।
ਛਿੱਟ ਕੀ ਸੀ, ਖਤਰਨਾਕ ਸੀ ਕੰਮ।
ਅੱਛਾ।
ਉਹ ਜਿਹੜਾ ਮੇਰੇ ਵਰਗਾ ਲੋਕਲ ਹੁੰਦਾ ਹੈ, ਮੈਂ ਭੈਣ ਦੀ ਲਾਂ ਲਵੇ, ਕੱਲ ਨੂੰ ਕਰ ਲਾਂ ਕੰਮ, ਨਹੀਂ ਪਰਸੋਂ ਨੂੰ ਕਰ ਲਾਂਗੇ।
ਹਾਂ। ਹਾਂ, ਠੀਕ ਆ।
ਅੱਧੇ ਦਾ ਖੂਹ ਨਹੀਂ ਸੀ ਜੋੜਦੇ ਡਰਦੇ ਬਾਈ।
ਅੱਛਾ। ਛਿੱਟਾਂ ਤੋਂ ਡਰਦੇ, ਭੂਤਾਂ ਪ੍ਰੇਤਾਂ ਤੋਂ ਡਰਦੇ।
ਹਾਂਜੀ, ਉਦੋਂ ਛੇਂਜੀ ਬਰਾਨੀ ਹੁੰਦੀ ਧਰਤੀ।
ਹਾਂ।
ਛੇਂਜੀ ਜਦੋਂ ਬਰਾਨੀ ਹੁੰਦੀ ਧਰਤੀ ਤਾਂ ਛੇਂਜੀ ਖੂਹਾਂ ਦੀ ਹੁੰਦੀ।
ਠੀਕ ਆ।
ਖੂਹਾਂ ਦੀ ਛੇਂਜੀ ਹੁੰਦੀ ਤਾਂ ਡਰਦੇ ਖੂਹ ਨਹੀਂ ਜੋੜਦੇ ਬੁੜੇ ਬੰਦੇ ਉਦੋਂ ਦੇ ਨੌਜਵਾਨ ਸੀ, ਮਤਲਬ ਬੁੜੇ ਤਾਂ ਆਪਾਂ ਕਹਿ ਦਿੰਦੇ ਆ।
ਠੀਕ ਹੈ। ਹਾਂ।
ਤਾਂ ਇੱਕ ਬਜ਼ੁਰਗ ਸੀਗਾ ਹੋਣਹਾਰ ਬਹੁਤ ਬੰਦਾ ਸੀ, ਉਹ ਨਗੌਰ ਵੀ ਜਾਂਦਾ ਰਿਹਾ, ਬਹੁਤ ਏਰੀਆ ਘੁੰਮਿਆ ਉਹ ਬੰਦੇ ਨੇ।
ਠੀਕ ਹੈ, ਆਪਣੇ ਪਿੰਡ ਦਾ।
ਆਪਣੇ ਪਿੰਡ ਦਾ, ਆਪਣਾ ਗੁਆਂਢੀ ਸੀ, ਮੋਟਰ ਦਾ ਉਹ ਗੁਆਂਢੀ ਆ।
ਠੀਕ ਹੈ।
ਤੇ ਜੀ ਸਾਡੇ ਨਾਲ ਇੱਕ ਭਈਆ ਰਲ ਗਿਆ ਆਪਣੇ ਨਾਲ।
ਅੱਛਾ।
ਵੀ ਉਹਨੂੰ ਕਿਸੇ ਬੰਦੇ ਨੇ ਕਹਿੰਦਾ ਕਹਿੰਦਾ ਇੱਥੇ ਭਾਨੋ ਮਾਰੀ ਵੀ ਇਹਨਾਂ ਦੀ,
ਹੂੰ। ਹੂੰ।
ਵੀ ਭਾਨੋ ਤੈਨੂੰ ਤੰਗ ਕਰੂ।
ਹੂੰ।
ਮੇਰਾ ਸਾਲਾ ਕੇ ਕਹਿੰਦਾ ਜੀ ਭਾਨੋ ਆਉਂਦੀ ਆ ਮੇਰੇ ਕੋਲ ਆਪਣੀ ਮੋਟਰ ਤੇ, ਕਹਿੰਦਾ ਗੁੜ ਮੰਗਦੀ ਆ ਮੇਰੇ ਤੋਂ।
ਅੱਛਾ, ਭਈਆ ਕਹਿੰਦਾ।
ਭਈਆ ਕਹਿੰਦਾ ਯਾਰ ਭਾਈ ਮੋਟਰ ਤੇ ਨਾ ਜਾਵੇ ਕਿਸੇ ਲੋਟ, ਹੁਣ ਪੈਸੇ ਲੈ ਗਿਆ।
ਹੂੰ। ਹਾਂ ਹਾਂ।
ਮੇਰੇ ਤਾਏ ਨੂੰ ਭਾਈ, ਤਾਇਆ ਮੇਰਾ ਕਹਿੰਦਾ ਚੱਲ ਮੈਂ ਚੱਲਦਾ ਤੇਰੇ ਨਾਲ।
ਹੂੰ।
ਤੇ ਚੱਲ ਭਾਈ ਆ ਗਏ ਇੱਥੇ। ਹੁਣ ਭਾਨੋ ਕੀ, ਉਹ ਤਾਂ ਮਰ ਗਿਆ ਬੰਦਾ, ਸਰ ਗਿਆ ਬਸ।
ਹਾਂ, ਜਿਹੜਾ ਬੰਦਾ ਮਰ ਗਿਆ ਉਹਨੇ ਕੀ ਆਉਣਾ ਹੈ।
ਹੂੰ, ਉਹਨੇ ਕੀ ਆਉਣਾ ਨਾ।
ਹੂੰ।
ਤੇ ਭਾਈ ਫੇਰ ਟੇਕੇ ਆਉਣ ਲੱਗ ਗਿਆ ਮੋਟਰ ਤੇ।
ਠੀਕ ਹੈ।
ਆਉਣ ਲੱਗਾ ਵੀ ਚੱਲ ਮੈਂ ਵੀ ਆਉਂਦਾ ਹੁੰਦਾ ਸੀ ਮੋਟਰ ਤੇ।
ਹੂੰ।
ਤਾਂ ਮੈਂ ਭਾਈ ਮੈਂ ਕਿਹਾ ਵੀ ਇਹਨੂੰ ਬੁੜੇ ਨੂੰ ਪੁੱਛਦੇ ਆ, ਬੰਦਾ ਪੁਰਾਣਾ ਗਿਆਨ ਬਹੁਤ ਹੈ ਬੰਦੇ ਨੂੰ, ਵੀ ਬੰਦੇ ਨੇ ਹੱਥੀਂ ਕੰਮ ਵੀ ਬਹੁਤ ਵਾਲਾ ਕਰਿਆ ਨੇ।
ਹੂੰ। ਹੂੰ।
ਤੇ ਨਗੌਰ ਬੰਨਿਓ ਵੀ ਬਹੁਤ ਨੇ, ਬੋਤੇ ਲਿਆਂਦੇ ਨੇ, ਬਲਦ ਵੀ ਲਿਆਂਦੇ ਨੇ, ਵਾਕਈ ਬੰਦੇ ਨੇ ਗੱਡਿਆਂ ਦੇ ਉਸ ਟਾਈਮ ਪਹਾੜਾ ਵਾਹਿਆ ਇਹ ਨੇ।
ਠੀਕ ਹੈ।
ਮੈਂ ਭਾਈ ਉਹਨੂੰ ਬੁੜੇ ਨੂੰ ਬੜਿਆ ਲਿਆ ਪੂਰਾ।
ਹੂੰ।
ਨੱਬੇ ਤੇ ਕਰ ਲਿਆ।
ਹੂੰ।
ਮੈਂ ਬਾਬਾ
ਨੱਬੇ ਤੇ ਕਿਵੇਂ ਹੁੰਦਾ ਹੁੰਦਾ?
ਨੱਬੇ ਦੇ ਮਤਲਬ ਬੰਦੇ ਨੂੰ ਐ ਹੋ ਜੇ ਵੀ ਇਹ ਮੇਰਾ ਹੀ ਹੈ,
ਮੇਰੇ ਹੀ ਹੈ, ਠੀਕ ਹੈ।
ਵੀ ਮੈਂ ਇਹਦਾ ਹੀ ਆ ਬਸ, ਇਹ ਮੇਰੇ ਜੋਗਾ ਹੀ ਆ, ਵੀ ਮੇਰਾ ਧੀ ਪੁੱਤ ਇੱਕ ਦੂਜੇ ਦੇ ਅੰਦਰ ਵੜਨਾ ਹੋ ਜਾਂਦਾ।
ਵਾਹ, ਠੀਕ ਹੈ। ਠੀਕ ਹੈ, ਉਹਨੂੰ ਨੱਬੇ ਤੇ ਕਰਨਾ ਗਾ।
ਹਾਂ, ਉਹਨੂੰ ਬਈ ਜਦੋਂ ਨੱਬੇ ਦੇ ਕਰ ਲਿਆ ਮੈਂ, ਮੈਂ ਕਿਹਾ ਬਾਬਾ ਗੱਲ ਹੈ ਇੱਕ ਤੈਨੂੰ ਅੱਜ ਪੁੱਛਣੀ ਆ ਮੈਂ,
ਹੂੰ। ਹੂੰ।
ਵੀ ਤੈਨੂੰ ਮੈਂ ਉਹਦੇ ਦਾਦੇ ਵਾਂਗੂ ਹੀ ਸਮਝਦਾ। ਕਹਿੰਦਾ ਪੁੱਤਰਾ ਪੋਤਾ ਹੀ ਆ ਤੂੰ ਮੇਰਾ, ਤਾਂ ਕੀ ਆ।
ਹੂੰ।
ਮੈਂ ਭੂਤਾਂ ਮੇਰੇ ਤੈਨੂੰ ਮੈਂ ਪੁੱਛਣਾ ਵੀ ਹੈ ਭੂਤ ਪ੍ਰੇਤ ਵੀ ਦੇਖਿਆ ਮੈਂ ਤਾਂ ਹੈ ਨਹੀਂ, ਵੀ ਆਪਣੀ ਮੋਟਰ ਕਾਹ ਸੀ ਇੱਕ ਨਾਲੇ ਤੇ ਆ,
ਹਾਂ। ਹੂੰ।
ਵੀ ਦੇਖਿਆ ਨਹੀਂ ਵੀ ਭਈਆ ਵਾ ਸਾਡੇ ਵਾਲਾ ਕਹੀ ਜਾਂਦਾ ਵੀ ਭਾਨੂੰ ਨੱਚਦੀ ਆਉਂਦੀ ਐ, ਉੜ ਮੰਗਦੀ ਆ ਮੇਰੇ ਤੋਂ।
ਹਾਂ।
ਉਹ ਕਹਿੰਦਾ ਗਾਹਾਂ ਤਾਂ ਨਹੀਂ ਗੱਲ ਕਰਦਾ।
ਹੂੰ।
ਮੈਂ ਜੀ ਆਪਾਂ ਨੂੰ ਤਾਂ ਕੀ ਲੋੜ ਆ ਗਾਹਾਂ ਕਰਨ ਦੀ ਗੱਲ।
ਹਾਂ।
ਜਾਂ ਲੈ ਫਿਰ ਦੱਸਾਂ ਤੈਨੂੰ ਮੈਂ।
ਹੂੰ।
ਕਹਿੰਦਾ ਖੇਤੀ ਮੇਰੀ ਵੱਡੀ ਹੁੰਦੀ ਬਹੁਤ ਵਾਲੀ।
ਅੱਛਾ।
ਕਹਿੰਦਾ ਭਾਈ ਆਪਣੇ ਪਿੰਡ ਦੇ ਜਿਹੜੇ ਸ਼ਰਾਰਤੀ ਅਨਸਰ ਸੀਗੇ ਪੰਜ ਸੱਤ ਮੁੰਡੇ,
ਹੂੰ। ਹੂੰ।
ਕਹਿੰਦਾ ਭਾਈ ਗਿੱਧਾ ਪਾਉਣ ਲੱਗ ਜਾ ਕਰਨ,
ਹੂੰ।
ਗਿੱਧਾ ਪੈਰਾਸ਼ੂਟ ਚਾੜ੍ਹ ਦਿਆ ਕਰਨ, ਪਿੰਡ ਆ ਕੇ ਆਪ ਹੀ ਗੱਲ ਡਾ ਦਿਆ ਕਰਨ ਡਿੱਗੀ ਰਾਤ ਚ।
ਹੂੰ।
ਕਹਿੰਦਾ ਉਦੋਂ ਸਾਫ਼ ਹੁੰਦਾ ਮੌਸਮ, ਸਾਊਂਡ ਹੈ ਨਹੀਂ ਸੀ, ਗੁਰਦੁਆਰੇ ਵੀ ਨਗਾਰਾ ਵੱਜਦਾ ਹੁੰਦਾ।
ਹੂੰ।
ਕਹਿੰਦਾ
ਠੀਕ ਆ।
ਸਪੀਕਰ ਤੇ ਬਾਬਾ ਪਾਠ ਨਹੀਂ ਸੀ ਕਰਦਾ ਉਸ ਸਮੇਂ 'ਚ, ਬਿਜਲੀ ਹੈ ਨਹੀਂ ਸੀ।
ਠੀਕ ਆ। ਐ ਨਹੀਂ ਜੀ।
ਬਿਜਲੀ ਤਾਂ ਉਦੋਂ ਆਪਣੀ ਪਹਿਲਾਂ ਵੀਡੀਓ 'ਚ ਵੀ ਗੱਲ ਹੋਈ ਆ, ਪਚਵੰਜਾ ਚ ਆਈ ਹੈਗੀ।
ਠੀਕ ਆ।
ਪਿੰਡਾਂ 'ਚ ਤਾਂ ਹਿੰਦੀ ਪਹਿਲਾਂ ਖੇਤਾਂ 'ਚ ਟੂਬਲ ਹੀ ਲੱਗੇ ਨੇ।
ਠੀਕ ਆ।
ਤੇ ਜੀ ਮਕਾ ਗੱਲ ਤੂੰ ਭਰਾਵਾ।
ਹੂੰ।
ਉਹ ਕਹਿੰਦਾ ਇੱਕ ਦਿਨ ਮੈਂ ਦਲੇਰੀ ਜੀ ਫੜ ਲਈ ਬਾਈ, ਵੀ ਦੇਖਦੇ ਆ ਭੂਤਾਂ ਨੂੰ।
ਹੂੰ। ਅੱਜ ਅੱਜ ਭੂਤਾਂ ਨੂੰ ਚੰਬੜਾਂਗੇ।
ਹਾਂ, ਕਹਿੰਦਾ ਬਾਈ ਇੱਕ ਤਾਂ ਮੇਰੇ ਕੋਲ ਕਿਰਪਾਨ ਵਧੀਆ,
ਹੂੰ। ਹੂੰ।
ਤੇ ਇੱਕ ਆ ਪਾਣੀ ਦਾ ਡੋਲੂ ਭਰ ਲਿਆ। ਕਹਿੰਦਾ ਮੈਂ ਸੁਣਦਾ ਵੀ ਪਾਣੀ ਤੋਂ ਭੂਤ ਪ੍ਰੇਤ ਜਿਹੜਾ ਦੂਰ ਰਹਿੰਦਾ, ਡਰਦਾ ਬਈ ਯਾਰ ਜਿਹੜਾ ਪਵਿੱਤਰ ਚੀਜ਼ ਹੈ ਇਹ।
ਡਰਦਾ ਹੈ। ਠੀਕ ਹੈ। ਠੀਕ ਹੈ।
ਸੁਣਦਾ ਹੁੰਦਾ ਕਹਿੰਦਾ ਗੱਲਾਂ ਜਲਦੀ ਗੱਲ ਵੇਨਾਂ ਦੀ, ਕਹਿੰਦਾ ਪਹਿਲੀਆਂ ਵੀਡੀਓ 'ਚ ਵੀ ਹੋਣਗੇ ਖਬਰਾਂ ਬੰਦੇ
ਹਾਂ ਹਾਂ, ਇਹ ਤਾਂ ਹੁੰਦਾ ਹੀ ਆਏ।
ਹੁੰਦੇ ਹੀ ਆ, ਹੁਣ ਵੀ ਹੈਗੇ ਨੇ।
ਹੂੰ।
ਕਹਿੰਦਾ ਭਾਈ ਆਹ ਪ੍ਰਦਮਨ ਵਾਲਾ ਵਾਹਣ ਸਾਡੇ ਕੋਲ ਕਹਿੰਦਾ ਸੀਗਾ ਹਿੱਸੇ ਤੇ, ਉਦੋਂ ਹਿੱਸਿਆਂ ਦੀ ਜ਼ਮੀਨਾਂ ਆਉਂਦੀਆਂ ਇਹ ਦੰਦੇ ਦਾ ਨਾਂ ਲੈ ਕੇ ਜੱਗ ਸਿੰਘ ਬੁੜੇ ਕਾ।
ਠੀਕ ਆ। ਠੀਕ ਆ।
ਕਹਿੰਦਾ ਵੀ ਚੰਦ ਚਾਨਣੀ ਰਾਤ ਭਾਦੋਂ ਦਾ ਮਹੀਨਾ, ਸ਼ਿਵਾਰ ਦਾ ਮੇਲਾ ਆਉਣਾ ਸੀ।
ਠੀਕ ਆ।
ਕਹਿੰਦਾ ਇਹ ਮੇਲੇ ਦੀਆਂ ਤਿਆਰੀਆਂ ਕਰਦੀ ਕਹਿੰਦਾ ਉਹ ਮਤਲਬ।
ਠੀਕ ਆ। ਹਾਂ, ਉਹਨਾਂ ਦਾ ਸਿਆਣ ਸਮਾਨ ਤਿਆਰ ਕਰਨਾ ਤੇ ਮੇਲੇ ਦਾ।
ਹਾਂ, ਕਹਿੰਦਾ ਬਾਈ ਉਧਰੋਂ ਮੱਕੀ ਬੀਜਣ ਆ, ਸੌਰੀ ਛੋਲੇ ਬੀਜਣ ਨੂੰ ਕੀ ਕਹਿੰਦਾ ਹੁੰਦੀ ਤਿਆਰੀ, ਰੌਣੀਆਂ ਕਰਨੀਆਂ ਹੁੰਦੀਆਂ ਕੁਛ ਤਾਂ ਕਹਿੰਦਾ ਬਰਾਨੀ ਹੁੰਦੀ ਜ਼ਮੀਨ।
ਹੂੰ। ਠੀਕ ਹੈ।
ਮੇਰਾ ਹਾਲ ਲੱਥਾਂ ਕੰਮਣ ਵੀ ਖੂਹ ਕਿਵੇਂ ਜੋੜਾਂਗੇ ਵੀ ਭੂਤਾਂ ਵੀ ਨੇ।
ਹੂੰ।
ਕਹਿੰਦਾ ਭਰਾਵਾ ਇਹਨਾਂ ਨੇ ਕਹਿੰਦਾ ਛਿੱਟ ਚਾੜੀ ਉੱਥੋਂ, ਮਤਲਬ ਡੈੜ ਤੋਂ।
ਠੀਕ ਆ।
ਕਹਿੰਦਾ ਮੇਰਾ ਸਾਹ ਜਦੋਂ ਛਿੱਟ ਚਾੜੀ ਹਿੱਲ ਮੈਂ ਵੀ ਆ ਵੀ ਮੈਂ ਜਦੀ ਚੜ ਗਈ ਉਹ ਛਿੱਟ ਮਿੱਤਰਾ।
ਵੀ ਮੇਰੇ ਕੋਲ ਹੈਗਾ ਕੋਈ ਕੰਮ।
ਆਓ ਇੱਧਰ ਨੂੰ, ਕਹਿੰਦਾ ਸਾਲੀ ਹਵਾ ਇੱਧਰਲੀ ਸੀ ਨਾ ਪੱਛੋਂ ਵਗਦੀ ਸੀ।
ਹੂੰ।
ਜਾਂ ਕਹਿੰਦਾ ਮੈਂ ਦਲੇਰ ਜਾ ਰਿਹਾ ਵੀ ਭਾਵੇਂ ਮਰਨਾ ਤਾਂ ਇੱਕ ਦਿਨ ਦੇਖੀ ਹੋਈ ਮੈਂ ਅੱਜ ਦੇਖਾਂਗੇ ਇਹਨਾਂ ਦੋ ਹੱਥ।
ਠੀਕ ਆ।
ਕਹਿੰਦਾ ਭਾਈ ਹੁਣ ਉਹਦਾ ਪੈਰਾਸ਼ੂਟ ਸੀ ਇੱਕ, ਉਹ ਅੱਜ ਪੈਰਾਸ਼ੂਟ ਕਹਿੰਦੇ ਨੇ, ਉਦੋਂ ਕੁਛ ਹੋਰ ਕਹਿੰਦੇ ਹੋਣਗੇ।
ਠੀਕ ਆ।
ਕਹਿੰਦਾ ਲੰਘ ਗਿਆ ਭਾਈ। ਕਹਿੰਦਾ ਉਹਨਾਂ ਨੇ ਭਾਈ ਗਿੱਧਾ ਪਾਇਆ ਫਿਰ ਪੂਰਾ, ਚੱਜ ਕਰੇ ਪੂਰੇ।
ਠੀਕ ਆ। ਹੂੰ।
ਕਹਿੰਦਾ ਭਾਈ ਮੈਂ ਦੇਖ ਉਹਨਾਂ ਉਹ ਆਪਦੀ ਮਾਸੀ ਸੀ, ਕਹਿੰਦਾ ਉਹਨੂੰ ਮੈਂ ਨਹੀਂ ਦੇਖਿਆ।
ਉਹਦਾ ਫਿਰ ਹਾਂ।
ਕਹਿੰਦਾ ਬਈ ਮੈਂ ਬੰਦੇ ਛਾਣ ਲਿਓ।
ਹੂੰ।
ਕਹਿੰਦਾ ਫਿਰ ਉਹ ਭਾਈ ਤੁਹਾਡੇ ਖੂਹ ਕੋਲ ਦੀ ਲੰਘ ਕੇ ਗਾਹਾਂ ਕਹਿੰਦਾ ਕਿੱਲੇ ਵਾਲੇ ਬੰਨੇ ਨੂੰ ਨਿਕਲ ਗਏ।
ਠੀਕ ਆ।
ਕਹਿੰਦਾ ਮੈਂ ਵੀ ਪਾਲੀ ਕਾਲੇ ਵੇ ਦੀ ਦੂਰ ਦੀ ਹੋ ਕੇ ਵੱਡੇ ਕੇ ਬਾਣਾ ਬਈ ਇੱਧਰ ਦੀ ਦੂਰ ਹੀ ਰਿਹਾ ਉਹਨਾਂ ਤੋਂ, ਕਹਿੰਦਾ ਪਰ ਤਿੰਨ ਚਾਰ ਕਿੱਲੇ ਗੌਰ ਰੱਖੀ ਕਪਾਹਾਂ ਵਿੱਚ ਦੀ ਮੱਖੀਆਂ ਵਿੱਚ ਦੀ।
ਹੂੰ। ਹਾਂ, ਗੌਰ ਰੱਖੀ ਪੂਰੀ। ਹੂੰ।
ਕਹਿੰਦਾ ਉੱਥੇ ਉਹਨਾਂ ਨੇ ਪੂਰੀ ਭਾਈ ਦੌੜ ਬੜੀ ਲਾਈ।
ਅੱਛਾ।
ਰਾਤ ਦੇ ਬਾਰਾਂ ਇੱਕ ਵੱਜ ਗਿਆ ਕਹਿੰਦਾ ਪੂਰਾ।
ਹੂੰ।
ਤਾਰਿਆਂ ਤੋਂ ਮਤਲਬ ਚਾਨਣ ਤੋਂ ਪਤਾ ਲੱਗ ਜਾਂਦਾ ਤੇ ਤੂੰ ਤਾਂ ਘੜੀਆਂ ਤਾਂ ਹੈ ਨਹੀਂ ਸੀ, ਬਜ਼ੁਰਗਾਂ ਦਾ ਟਾਈਮ ਦਾ ਟੇਬਲ ਬਹੁਤ ਸਹੀ ਸੀ ਉਹਨਾਂ ਦਾ।
ਹਾਂ ਉਹ ਹਾਂ। ਸਹੀ ਸੀ, ਠੀਕ ਆ।
ਫਿਰ ਕਹਿੰਦਾ ਭਾਈ ਉਹਨਾਂ ਨੇ ਜਦੋਂ ਪੂਰਾ ਉਹ ਕਰਿਆ,
ਹੂੰ।
ਕਹਿੰਦਾ ਮੈਂ ਕਿਹਾ ਵੀ ਇਹਨਾਂ ਨੂੰ ਬੁਲਾਉਂਦੇ ਆ ਹੁਣ ਕਰੜੇ ਜਿਹੇ ਹੋ ਕੇ।
ਹੂੰ।
ਕਹਿੰਦਾ ਭਾਈ ਮੈਂ ਕਿਹਾ ਕਿਉਂ ਮੁੰਡਿਓ ਕਿਵੇਂ ਹੋ?
ਹਾਂ।
ਕਹਿੰਦਾ ਭਾਈ ਯਾਰ ਬੱਗੇ ਹੋ ਗਏ।
ਅੱਛਾ।
ਬੱਗੇ ਹੋਏ। ਕਹਿੰਦਾ ਵੀ ਤੂੰ ਕਿੱਧਰ ਆ?
ਹੂੰ।
ਕਹਿੰਦਾ ਮੈਂ ਕਿਹਾ ਵੀ ਉੱਥੇ ਚਾੜਿਆ ਦੀ ਤੁਸੀਂ ਅੱਗ ਚਾੜੀ ਆ।
ਹਾਂ। ਹਾਂ।
ਮੈਂ ਕਿਹਾ ਹੋਰ ਬੱਗ ਹੋ ਗਏ ਵੀ ਤਾਂ ਭੈਣ ਆਪਣੇ ਨਾਲ ਹੀ ਫਿਰਦਾ ਹੁੰਦਾ।
ਹਾਂ, ਵੀ ਉਹਦਾ ਮਗਰ ਹੀ ਤੁਰਿਆ ਫਿਰਦਾ।
ਕਹਿੰਦਾ ਭਾਈ ਇੱਕ ਬੰਦਾ ਬੋਲ ਪਿਆ, ਕਹਿੰਦਾ ਯਾਰ ਗਾਹਾਂ ਨਾਲ ਗੱਲ ਕਰੀ। ਕਹਿੰਦਾ ਨਾ ਮੈਂ ਤਾਂ ਕਰੂੰ ਪਿੰਡ। ਕਹਿੰਦਾ ਮੈਂ ਕਿਹਾ ਵੀ ਤੁਸੀਂ ਠੱਠ ਕਰਿਆ ਲੋਕਾਂ ਨੂੰ ਗੁੱਗਾ ਹੈਰਾਨ ਕਰ ਦੋਗੇ, ਲੋਕ ਖੂਹ ਨਹੀਂ ਜੋੜਦੇ ਪਾਇਆ, ਲੋਕਾਂ ਦੀਆਂ ਫਸਲਾਂ ਖਰਾਬ ਹੁੰਦੀਆਂ ਨੇ।
ਹਾਂ। ਹਾਂ। ਹੂੰ।
ਉਹ ਕਹਿੰਦੇ ਯਾਰ ਬੇਨਤੀ ਆ ਤੇਰੇ ਮੂਹਰੇ ਇੱਕ ਹੱਥ ਬੰਨ੍ਹ ਕੇ
ਹੂੰ।
ਵੀ ਤੂੰ ਇੱਥੇ ਗੱਲ ਨੂੰ ਅੱਜ ਦੱਬ ਦੇ, ਤੂੰ ਦੱਸ ਕੀ ਚਾਹੁੰਦਾ?
ਹਾਂ।
ਦਾਰੂ ਪੀਣੀ ਆ, ਦਾਰੂ ਪੀ, ਮੀਟ ਖਾਣਾ ਮੀਟ ਬਣਾ ਦਾਂਗੇ ਕਾਹਨੂੰ, ਜਿਹੜਾ ਕੋ ਕਹੇਗਾ ਉਹੀ ਹੋਊ।
ਠੀਕ ਆ। ਹਾਂ। ਹੂੰ।
ਵੀ ਹੱਥ ਬੰਨ੍ਹ ਕੇ ਕਹਿੰਦੇ ਵੀ ਸਾਡੀ ਇੱਕ ਰੋਜੀ ਰੋਟੀ ਹੈ, ਬਿਜ਼ਨਸ ਆ ਸਾਡਾ ਤਾਂ ਇੱਕ ਮੰਨ ਲਾ, ਬਾਕੀ ਆਦਤ ਵੀ ਬਣ ਜਾਂਦੀ ਆ ਬੰਦੇ ਦੀ, ਨਸ਼ਾ ਹੁੰਦਾ ਇਹ, ਕੋਈ ਵੀ ਕੰਮ ਕਰਨ ਲੱਗ ਜਾ ਬੰਦੇ ਨੂੰ ਨਸ਼ਾ ਬਣ ਜਾਂਦਾ ਇਹ।
ਹਾਂ, ਵੀ ਸਾਡਾ ਤਾਂ ਭਾਈ ਕੰਮ ਚੱਲਦਾ ਇਹਦੇ ਨਾਲ। ਹੂੰ। ਹਾਂ। ਠੀਕ ਹੈ।
ਕਹਿੰਦਾ ਭਾਈ ਮੈਨੂੰ ਕਹਿੰਦਾ ਵੀ ਤੁਹਾਡੀ ਖੇਤੀ ਵੱਡੇ ਆ, ਤੇਰੇ ਨਾਲ ਕੰਮ ਧੰਦਾ ਕਰਾ ਦਿਆ ਕਰਾਂਗੇ, ਵੀ ਤੂੰ ਭਾਂਡਾ ਨਾ ਪਾਉਂਦੀ ਸਾਡਾ, ਵੀ ਸਾਡੇ ਨਾਲ ਤਾਂ ਘਰੋਂ ਡੰਗ ਫਿਰੂ।
ਹੂੰ। ਠੀਕ ਹੈ। ਹਾਂ, ਉਦੋਂ ਡਰਦੇ ਸੀ ਮਾਂ ਬਾਪ।
ਉਹ ਲੋਕ ਘਰੋਂ ਵੀ ਡਰਦੇ ਸੀ ਮਾਂ ਬਾਪ ਤੋਂ ਬਹੁਤ ਜ਼ਿਆਦਾ, ਅੱਜ ਵਾਲਾ ਜ਼ਮਾਨਾ ਨਹੀਂ ਹੈਗਾ।
ਸਹੀ ਗੱਲ। ਠੀਕ ਹੈ।
ਵੀ ਨਾਲੇ ਸਾਡੇ ਬਦਨਾਮੀ ਹੋ ਜੂ, ਵੀ ਹੱਥ ਬੰਨ੍ਹ ਕੇ ਤੈਨੂੰ ਬੇਨਤੀ ਹੈ, ਜਿਹੜਾ ਕੁਛ ਤੂੰ ਕਹੇਂਗਾ ਕਰਾਂਗੇ ਅਸੀਂ, ਤੇਰੇ ਨਾਲ ਵਾਅਦਾ ਹੈ ਵੀ ਨਜਾਇਜ਼ ਤੰਗ ਨਾ ਨੂੰ ਕਰੀਂ।
ਠੀਕ ਹੈ। ਠੀਕ ਹੈ।
ਪਰ ਉਹ ਕਹਿੰਦਾ ਮੈਂ ਕਿਹਾ ਯਾਰ ਐਡਾ ਮੈਂ ਕਿਹੜਾ ਪਾਗਲ ਆ ਵੀ ਤੁਹਾਨੂੰ ਨਜਾਇਜ਼ ਤੰਗ ਕਰੂੰ।
ਠੀਕ ਹੈ। ਠੀਕ ਹੈ।
ਕਹਿੰਦਾ ਵੀ ਉਹਨਾਂ ਨੇ ਮਿੱਤਰਾਂ ਮੇਰੇ ਨਾਲ ਕੰਮ ਕਰਾਇਆ ਕੁਛ, ਮੇਰਾ ਕੰਮ ਕਰਾਇਆ ਕੁਛ, ਕਾਹਨੂੰ ਗੱਲਾਂ ਛਪਾਰ ਦੇ ਮੇਲੇ ਦੇ ਵੀ ਕਹਿੰਦਾ ਮੈਨੂੰ ਲੈ ਕੇ ਸਪੈਸ਼ਲ ਚੱਲ।
ਹਾਂ। ਹਾਂ, ਵੀ ਚੱਲ ਨਾਲ ਚੱਲੀਏ।
ਕਹਿੰਦਾ ਭਾਈ ਮੈਂ ਤਾਂ ਦਾਰੂ ਦਾਰੂ ਕਹਿੰਦਾ ਗੁੜ ਤੇ ਦੁੱਧ ਦਾ ਸ਼ੌਕੀਨ ਹੁੰਦਾ, ਕਹਿੰਦਾ ਮੈਨੂੰ ਫਿਰ ਦਾਰੂ ਉਹਨਾਂ ਨੇ ਪਿਆਈ ਪਹਿਲੀ ਵਾਰੀ।
ਅੱਛਾ।
ਕਹਿੰਦਾ ਮੈਂ ਤਾਂ ਦੁੱਧ ਦਾ ਸ਼ਿਕਾਰੀ ਸੀ ਵੱਧ ਤੋਂ ਵੱਧ, ਜਾਂ ਗੁੜ ਖਾਂਦਾ ਹੁੰਦਾ ਜਾਂ ਦੁੱਧ।
ਵੀ ਹਾਂ, ਦੁੱਧ। ਹੂੰ।
ਕਹਿੰਦਾ ਫਿਰ ਉੱਥੋਂ ਛਪਾਰ ਦੇ ਮੇਲੇ ਤੇ ਸ਼ਰਾਬ ਪੀਤੀ ਪਹਿਲੀ ਵਾਰੀ। ਕਹਿੰਦਾ ਫਿਰ ਉਹਨਾਂ ਨੇ ਦੱਸਤਾ ਵੀ ਭਾਈ ਸਾਡਾ ਤਾਂ ਆਹ ਧੰਦਾ ਹੈ, ਵੀ ਸਾਡੀ ਤਾਂ ਮਜਬੂਰੀ ਹੈ ਵੀ ਸਾਨੂੰ ਲਲਕ ਲੱਗ ਗਈ ਪੁੱਠੀ, ਵੀ ਸਾਤੋਂ ਹਟਿਆ ਤਾਂ ਜਾਂਦਾ ਨਹੀਂ, ਹੁਣ ਸਾਨੂੰ ਹੱਥ ਨੇ ਮਾੜਾ ਮੋਟਾ ਕੌੜਾ ਕਛੋੜਾ ਕਰਨਾ ਪੈਂਦਾ, ਵੀ ਜੇ ਲੋਕ ਆਉਣਗੇ ਤਾਂ ਅਸੀਂ ਜੱਗਰ ਹੋ ਜਾਂਗੇ, ਅੱਗ ਮੱਚਦੀ ਦੂਰ ਤੱਕ ਦਿੰਦੀ ਅੱਗਾਂ ਤਾਂ ਸਾਫ਼ ਸੀ ਮੌਸਮ।
ਹਾਂ। ਉੱਠੀ, ਹਾਂ। ਕਰਨਾ ਪੈਂਦਾ ਭਾਈ। ਹਾਂ। ਮੌਸਮ, ਹਾਂ।
ਲੋਕ ਬਾਹਰੋਂ ਨਿਕਲਦੇ ਨਹੀਂ ਸੀ।
ਤੇ ਕਹਿੰਦਾ ਨਿਕਲਦੇ ਸੀ ਕਹਿੰਦਾ ਲੋਕ ਬਾਰੇ, ਕਹਿੰਦਾ ਸ਼ਰਾਬ ਕਿੱਥੇ ਕੱਢਦੇ? ਕਹਿੰਦਾ ਟੂਵੈਲ ਤੇ ਕੱਢ ਦਿੰਦੇ, ਕਹਿੰਦਾ ਇਹਦੇ ਇੱਥੇ ਪਾਣੀ ਹੁੰਦਾ ਆਮ, ਜਾਂ ਉਹ ਮੰਨੇ ਵਾਲੇ ਟੂਵੈਲ ਤੇ ਕੱਢ ਦਿੰਦੇ ਫਿਰ ਉਹ।
ਠੀਕ ਆ। ਠੀਕ ਆ, ਉੱਥੇ ਚਾੜਦੇ ਗੁੱਲਾਂ ਦੇ ਬੱਕਰੀ।
ਮੈਂ ਕਹਿੰਦਾ ਤਾਕੜੇ ਇੰਨੇ ਸੀ, ਦੇਖ ਲਾ ਲੋਕ ਹੁੰਦੇ ਹਨਾ, ਤੌੜੇ ਚੱਕ ਕੇ ਕਹਿੰਦਾ ਸਿਰ ਤੇ ਹੀ ਲੈ ਜਾਂਦੇ ਅੰਦਰ।
ਵਾਹ, ਆਈ ਹੈ ਫਿਰ ਉਦੋਂ ਉਦੋਂ ਟਾਈਮ ਇਹੋ ਜਿਹਾ ਹੁੰਦਾ ਸੀ।
ਐ ਕਹਾਣੀ ਆਹੇ ਜਿਹਾ ਸਮਾਂ ਸੀ ਭਾਈ।
ਆ ਜਾਣੀ ਕਿ ਭੂਤਾਂ ਪ੍ਰੇਤਾਂ ਵਾਲੀਆਂ ਗੱਲਾਂ ਹੈ ਨਹੀਂ ਸੀ।
ਨਾ ਜੀ ਨਾ, ਕੋਈ ਭੂਤ ਨਹੀਂ ਸੀ, ਕੋਈ ਪ੍ਰੇਤ ਨਹੀਂ ਸੀ। ਉਹ ਕਹਿੰਦਾ ਕੋਈ ਮੈਨੂੰ ਯਾਨੀ ਬਹੁਤ ਉਮਰ ਹੋ ਗਈ ਸੀ ਉਹ ਬਜ਼ੁਰਗ ਦੀ।
ਠੀਕ ਹੈ।
ਕਹਿੰਦਾ ਮਿੱਤਰਾਂ ਨਾ ਦੇਖੀ ਐ ਨਾ ਕੋਈ ਹੈ, ਇਹਦਾ ਇੱਕ ਲੋਕਾਂ ਦਾ ਕਹਿੰਦਾ ਡਰਾਮਾ ਹੀ ਬਣਾਇਆ ਹੋਇਆ।
ਠੀਕ ਹੈ ਠੀਕ ਹੈ। ਡਰਾਮਾ ਹੋਣਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਸੀਂ ਜੰਗਵੀਰ ਨਾਲ ਗੱਲਾਂ ਬਾਤਾਂ ਕਰਦੇ ਹੁੰਦੇ ਹਾਂ, ਸਾਡੀਆਂ ਗੱਲਾਂ ਐਵੇਂ ਨਹੀਂ ਹੁੰਦੀਆਂ, ਹਾਸਿਆਂ ਖੇਡਿਆਂ ਵਾਲੀਆਂ। ਠੀਕ ਹੈ, ਇੱਕ ਦੂਜੇ ਨਾਲ ਹੱਸ ਖੇਡ ਲੈਂਦੇ ਆ, ਟਾਈਮ ਲੰਘ ਜਾਂਦਾ ਵਧੀਆ, ਕਿਉਂਕਿ ਜ਼ਿੰਦਗੀ ਬੜੀ ਛੋਟੀ ਹੈ, ਹੱਸਣ ਖੇਡਣ ਦਾ ਨਾਂ ਜ਼ਿੰਦਗੀ ਹੈ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਸਾਡਾ ਚੈਨਲ ਹੈ Gogi Tibbe Wala, ਲਾਈਕ ਕਰਿਓ। ਜੇ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਸੋ ਅਗਲੀ ਵੀਡੀਓ ਲੈ ਕੇ ਤੁਹਾਡੇ ਦੁਬਾਰੇ ਹਾਜ਼ਰ ਹੋਵਾਂਗੇ, ਉਹਦੇ ਲਈ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।